ਵਾਹ ਜੀ ਭਾਜੀ ਇਹ ਹੋਇਆ ਸਾਡੇ ਇਹ ਭਾਜੀ ਨਾਲ ਕਰਕੇ ਨਾਰ ਨੂੰ ਅੱਗ ਲਾਈ ਆ ਉਹ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ ਗੱਡੀਆਂ ਨਿਕਲੀਆਂ ਹੀ ਨਹੀਂ ਅੱਗ ਲੱਗ ਗਈ ਉਸੇ ਵਾਲੀ ਕਿੰਨੀਆਂ ਗੱਡੀਆਂ ਨੂੰ ਨੁਕਸਾਨ ਆ ਗੱਡੀਆਂ ਦੋਹਾਂ ਤੋਂ ਗੱਡੀਆਂ ਨੁਕਸਾਨ ਹੋ ਗਿਆ ਉਹ ਫੋਟੋ ਵਾਸਤੇ ਹੋਣੀ ਨੁਕਸਾਨ ਘੱਟੋ ਘੱਟ 70-80 ਲੱਖ ਦਾ ਨੁਕਸਾਨ ਤੇ ਆ ਗਈ ਇਹਦਾ ਕਿਹਨੇ ਜ਼ਿੰਮੇਵਾਰ ਮੰਨੇ ਭਾਜੀ ਆ ਜੀ ਜ਼ਿੰਮੇਦਾਰ ਨੂੰ ਮੰਨੇ ਜ਼ਿੰਮੇਦਾਰ ਨੂੰ ਪਤਾ ਹੁੰਦਿਆ ਸੰਦਿਆਂ ਵੀ ਗੱਡੀਆਂ ਲੱਗੀਆਂ ਵਾ ਇਹ ਵੀ ਉਹਨੇ ਅੱਗ ਲਾਤੀ ਸਰਕਾਰਾਂ ਮਿਲੋ ਪ੍ਰਸ਼ਾਸਨ ਨੂੰ ਕਿਹਾ ਜਾਂਦਾ ਕਿ ਨਾੜਵਾ ਕਰਾ ਲਓ ਨਾ ਲਾਓ ਇਹ ਨਾਲ ਮੁੜਿਆ ਨਹੀਂ ਇਹ ਤੇ ਇਹਨੂੰ ਡਕਿਆ ਹਾਂ ਆ ਸਾਰੇ ਲੱਗੀ ਅੱਗ ਸਾਰੇ ਪਾਸੇ ਲਾਈ ਇਹਨਾਂ ਨੇ ਕੀ ਮੰਗ ਕਰਦੇ ਮੰਗ ਇਹੋ ਹੀ ਵੀ ਸਾਡਾ ਉਹ ਫੈਸਲਾ ਇਹਨਾਂ ਦਾ ਅਛਾ ਨਹੀਂ ਭਰਾਈ ਹੋਏ ਨੁਕਸਾਨ ਵੀ ਭਰਾਈ ਹੋਏ ਇਹਨਾਂ ਨੇ ਅੱਗ ਜਾਣ ਕੇ ਲਾਈ ਪਤਾ ਸਵੀਰਦੀ ਨਹੀਂ ਲਾਈ ਇਹਨਾਂ ਨੇ ਇਹਨਾਂ ਨੂੰ ਪਲਾ ਵੀ ਹੁਣ ਪੈ ਜੋ ਗੱਡੀਆਂ ਖਲੋਤੀਆਂ ਵੀ ਨਾ ਲਾਓ ਇਨਾ ਜਾਣ ਪੁੱਜ ਕੇ ਲਈ ਇਹ ਪਤਾ ਵਾਜਲਾਂ ਦੀ ਨਾਲ ਹੀ ਗੱਡੀਆਂ ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀਏ ਦੋ ਨਿਕਲ ਗਈਆਂ ਇੱਥੋਂ ਇਹ ਨਾ ਪੜੀਆ ਕਰਮਿੰਦਰ ਸਿੰਘ ਜੀ ਇਹ ਸਰ ਜੀ ਜੋ ਪਹਿਲੀ ਚੋ ਅੱਗੇ ਲੱਗੀ ਆ ਤਿੰਨ ਚਾਰ ਗੱਡੀਆਂ ਨੂੰ ਅੱਗੇ ਲੱਗੀ ਜੀ ਸਾਰੀਆਂ ਟੁੱਟ ਲਾਸ ਹੋ ਗਈਆਂ ਵੇਖੋ ਸਾਰੀਆਂ ਬੜਕੀਆਂ ਗੱਡੀਆਂ ਇਹਨਾਂ ਨੂੰ ਸਾਰਾ ਨੁਕਸਾਨ ਤੇ ਵੇਖ ਲਓ 14-15 ਲੱਖ ਦੀ ਗੱਡੀ ਆ ਵਿੱਚ ਕਣਕਾਂ ਕਿੜੀਆਂ ਉਹ ਵੀ ਅੱਗ ਲੱਗੀ ਆ ਕਣਕ ਨਹੀਂ ਸਰਕਾਰਾਂ ਨੇ ਵੀ ਕਿਹਾ ਜਾਂਦਾ ਕਿ ਨਾਲੇ ਆਗ ਨਾ ਲਈ ਜਾਵੇ ਹਾਂਜੀ ਹਾਂਜੀ ਸਰਕਾਰ ਨੂੰ ਇਹ ਹੁਣ ਅੱਜ ਆ ਨਾਲੇ ਆਕੇ ਲਈਏ ਨਾ ਲਾਈ ਜਾਵੇ ਜੀ ਇਹਦਾ ਦੇਖੋ ਮਾਰੀ ਗੱਲ ਹੈ ਬਹੁਤ ਮਹਾਰਾ ਜੀ ਹਿੰਮਨ ਸਰ ਜੀ ਤਾਂ ਆਏ ਹੋ ਮੈਂ ਕਰਦਾ ਜੋ ਸਾਡਾ ਨੁਕਸਾਨ ਆਇਆ ਜੀ ਤੁਹਾਨੂੰ ਦਵਾਇਆ ਜਾਵੇ ਕੰਪਨੀ ਜੜੀ ਚੰਗੀ ਬੀਜੋ कोल्ड करो भला पल्ले पासो ने